ਅਕਾਲ ਸਾਰਿਆਂ ਨੂੰ। ਸੋਨੂੰ ਬੱਗਾ, ਬੱਗਾ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ ਵਾਲਿਆਂ ਨੇ ਵਿਆਹ ਸ਼ਾਦੀ ਤੇ ਪਾਰਟੀ ਵੇਅਰ ਸੂਟਾਂ ਦੀ ਲਾਤੀ ਸੇਲ। ਲੈ ਚੱਲਦੇ ਹਾਂ ਤੁਹਾਨੂੰ ਸੋਨੂੰ ਦੇ ਕੋਲ। ਸਤਿ ਸ਼੍ਰੀ ਅਕਾਲ ਸੋਨੂੰ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਵਧੀਆ ਵਧੀਆ। ਅੱਜ ਕਿਹੜੀ ਵੈਰਾਈਟੀ ਤੇ ਕੀ ਲੈ ਕੇ ਆਏ ਤੁਸੀਂ ਅੱਜ?
ਆਪਾਂ ਵਿਆਹ ਤੇ ਪਾਉਣ ਵਾਲੇ ਸੂਟਾਂ ਦੀ ਸੇਲ ਲਾਤੀ ਆ ਭਾਜੀ।
ਅੱਛਾ ਜੀ।
ਆ ਪਿਓਰ ਨੈਚੁਰਲ ਕਰੇਪ ਦਾ ਸੂਟ ਆ, 5 ਮੀਟਰ ਕੱਟ ਆ ਪੂਰੀ।
ਅੱਛਾ ਜੀ।
ਪੂਰਾ ਫਰੰਟ ਜਾਲ ਕੱਢਿਆ, ਬਰਫੀ ਸੂਟ ਕਹਿੰਦੇ ਆ ਇਹਨੂੰ।
ਅੱਛਾ ਜੀ।
ਜਿੱਦਾਂ ਆਹ ਡਿਜ਼ਾਈਨ ਜਿਹੜਾ ਆ, ਇਹ ਬਰਫੀ ਵਾਂਗੂ ਬਣਿਆ ਹੋਇਆ ਆ।
ਬਰਫੀ ਸੂਟ ਹੈ।
ਹਾਂਜੀ।
ਅੱਛਾ, ਹੋਰ ਕੀ, ਕਿੰਨੇ ਕਲਰ ਇਹ 'ਚ?
ਇਹਦੇ ਵਿੱਚ ਤੁਹਾਨੂੰ ਮਿਲਣਗੇ ਦੋ, ਆਹ ਲਓ ਜੀ, ਤਿੰਨ ਸੀ ਗ੍ਰੀਨ ਜੀ, ਮੋਰ ਪੰਖੀਆ ਚਾਰ, ਯੈਲੋ ਪੰਜ, ਮਰੀਐਂਟਾ ਛੇ, ਕਾਪਰ ਕਲਰ, ਸੱਤ ਕਲਰ ਆ ਜੀ ਇਹਦੇ।
ਸੱਤ ਕਲਰ ਆ। ਕਿੰਨੇ ਦੀ ਹੈ ਇਹ? ਇਹਦਾ ਕੀ ਪ੍ਰਾਈਸ ਕੀ ਆ ਜੀ?
ਮਾਰਕੀਟ ਰੇਟ ਹੈਗਾ 850 ਰੁਪਏ, ਆਪਾਂ ਦੇਣਾ 650 ਰੁਪਏ ਦਾ।
ਅੱਛਾ, 650 ਰੁਪਏ ਦਾ।
ਹਾਂਜੀ।
ਦੇਖ ਲਓ, ਘਾਟਾ ਨਾ ਪਾ ਲਿਓ।
ਘਾਟਾ ਤਾਂ ਆਪਾਂ ਕੀ ਪਾਉਣਾ ਆ ਭਾਜੀ, 650 ਰੁਪਏ ਦਾ ਆਪਾਂ ਦੇਣਾ ਆ।
ਚਲੋ, 650 ਦਾ। ਹੁਣ ਅਗਲੀ ਵੈਰਾਈਟੀ ਦਿਖਾਓ ਜੀ।
ਅਗਲੀ ਵੈਰਾਈਟੀ ਆ ਦੇਖੋ ਜੀ, ਡੋਲਾ ਸਿਲਕ ਇਹਨੂੰ ਕਹਿੰਦੇ ਆ ਜੀ।
ਅੱਛਾ ਜੀ।
ਹਾਂਜੀ, ਇਹ ਡੋਲਾ ਸਿਲਕ ਆ ਜੀ, ਇਹਨੂੰ ਡੋਲਾ ਸਿਲਕ ਦਾ ਸੂਟ ਆ ਜੀ ਇਹ। ਆਹ ਨਾਲ ਇਹਦੇ ਚੁੰਨੀ ਆ ਜੀ ਡੋਲਾ ਸਿਲਕ ਦੀ।
ਆਹ ਚੁੰਨੀ ਹੈ ਜੀ।
ਹਾਂਜੀ, ਆਹ ਪੂਰਾ ਸੂਟ ਆ ਜੀ ਪ੍ਰੋਪਰ।
ਠੀਕ ਆ ਜੀ।
ਇਹਦੇ ਵਿੱਚ ਤੁਹਾਨੂੰ ਮਿਲਣਗੇ ਇੱਕ ਕਲਰ, ਦੋ ਕਲਰ, ਆਹ ਤਿੰਨ ਕਲਰ ਇਹਦੇ ਆ ਜੀ।
ਅੱਛਾ, ਤਿੰਨ ਕਲਰ 'ਚ। ਇਹਦਾ ਕੀ ਪ੍ਰਾਈਸ ਹੈ?
ਇਹ ਵੀ ਤੁਹਾਨੂੰ 650 ਰੁਪਏ ਦੇ ਵਿੱਚ ਲੱਗੂਗਾ ਭਾਜੀ।
650 'ਚ?
ਹਾਂਜੀ।
ਅਗਲੀ ਰੇਂਜ ਕੀ ਹੈ ਜੀ?
ਇੱਕ ਆਹ ਆ ਜੀ ਬਚਿੱਤਰਾ ਕੱਪੜਾ ਜੀ।
ਅੱਛਾ।
ਇਹ ਆਲ ਓਵਰ 5 ਮੀਟਰ ਪਿਓਰ ਬਚਿੱਤਰਾ ਆ ਜੀ ਇਹ। ਪੂਰਾ ਫਰੰਟ ਕੱਢਿਆ ਹੋਊਗਾ ਜੀ।
ਬਚਿੱਤਰਾ ਜੀ, ਹੈਂ?
ਹਾਂਜੀ, ਆਹ ਇਹਦੀ ਚੁੰਨੀ ਆਊਗੀ ਭਾਜੀ।
ਲਓ ਜੀ, ਬੜੇ ਪਿਆਰੇ ਪਿਆਰੇ ਕਲਰ ਆ ਤੇ ਬੜੇ ਪਿਆਰੀਆਂ ਪਿਆਰੀਆਂ ਬੂਟੀਆਂ, ਕਢਾਈ ਬਹੁਤ ਵਧੀਆ ਕੀਤੀ ਆ। ਕਿੰਨੇ ਕਲਰ ਆ ਜੀ ਇਹ 'ਚ?
ਇਹਦੇ ਵਿੱਚ ਭਾਜੀ ਦੋ ਕਲਰ ਮਿਲਣਗੇ, ਇੱਕ ਰਾਇਲ ਬਲੂ ਕਲਰ ਹੈ, ਇੱਕ ਇਹ ਕਲਰ ਹੈ ਜੀ।
ਅੱਛਾ, ਇਹਦਾ ਕੀ ਪ੍ਰਾਈਸ ਕੱਢਿਆ?
ਇਹ 1050 ਰੁਪਏ ਦਾ।
ਤੇ 1050 ਦਾ ਹੈ। ਲੈ ਜਾਓ ਜੀ, ਆ ਜਾਓ 1050 ਚ।
ਆਹ ਦੇਖੋ ਭਾਜੀ, ਪਿਓਰ ਸ਼ਿਮਰ ਦਾ ਸੂਟ ਆ ਜੀ।
ਲਓ ਜੀ, ਸ਼ਿਮਰ ਦਾ ਸੂਟ ਆ ਤੇ ਦੇਖ ਲਓ ਮੋਰਨੀਆਂ ਬਣੀਆਂ ਹੋਈਆਂ।
ਹਾਂਜੀ, ਪਿਓਰ ਸ਼ਿਮਰ ਦਾ ਸੂਟ ਆ ਜੀ।
ਸੂਟ ਆ।
ਆਹ ਇਹਦੀ ਚੁੰਨੀ ਆ ਜੀ।
ਇਹ ਚੁੰਨੀ ਆ। ਲਓ ਜੀ, ਮਾਰੋ ਨਿਗਾਹ।
ਇਹ ਪਹਿਲਾਂ 1250 ਰੁਪਏ ਦਾ ਵੇਚਿਆ, ਅੱਜ ਸੂਟ ਇਹ 850 ਰੁਪਏ ਦਾ ਆ।
ਅੱਛਾ, 1250 ਵਾਲਾ 850 ਚ ਲਾਤਾ।
ਹਾਂਜੀ, ਪਹਿਲਾਂ ਇਸੇ ਦੁਕਾਨ ਤੇ ਵੇਚਿਆ 1250 ਰੁਪਏ ਦਾ ਜੀ।
ਕਿੰਨੇ ਕਲਰ ਇਹ 'ਚ?
ਇਹਦੇ ਵਿੱਚ ਦੋ ਕਲਰ ਮਿਲਣਗੇ। ਇੱਕ ਆਹ ਭਾਜੀ ਆਇਆ ਨੈਚੁਰਲ ਕਰੇਪ ਦਾ ਸੂਟ ਜੀ। ਪੂਰਾ ਫਰੰਟ ਕੱਢਿਆ ਔਰ ਆਹ ਚੁੰਨੀ ਕੱਢੀ ਹੋਈ। ਇਹ 750 ਰੁਪਏ ਦਾ ਆਇਆ ਜੀ।
ਅੱਛਾ, ਇਹ 750 ਦਾ। ਕਿੰਨੇ ਕਲਰ ਇਹ 'ਚ?
ਇਹ 'ਚ ਚਾਰ ਕਲਰ ਮਿਲਣਗੇ ਜੀ।
ਅੱਛਾ ਜੀ।
ਇੱਕ ਆਹ ਬੀ ਗਲ ਦੇ ਉੱਤੇ ਆਇਆ ਸੂਟ ਭਾਜੀ।
ਲਓ ਜੀ, ਇਹ ਵੀ ਨਿਗਾਹ ਕਰੋ।
ਘੇਰੇ ਪੂਰੇ ਇਹਦੇ 24-24 ਇੰਚ ਦੇ ਆ।
ਆਹ ਦੇਖੋ ਭਾਜੀ ਚੁੰਨੀ ਇਹਦੀ।
ਬੜੇ ਪਿਆਰੇ ਪਿਆਰੇ ਕਲਰ ਆ।
ਆਹ ਚੁੰਨੀ ਦਾ ਡਿਜ਼ਾਈਨ ਵੀ ਦਿਖਾ।
ਸੋ ਆ ਜਾਓ ਭੈਣ ਜੀ, ਬੀਬੀਓ ਭੈਣੋ, ਦੁਸਾਂਝ ਕਲਾਂ ਬੱਗਾ, ਬੱਗਾ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ, ਸੋਨੂ ਦੀ ਹੱਟੀ ਤੇ ਆ ਜਾਓ।
ਇਹ ਲੱਗੂਗਾ 725 ਰੁਪਏ ਦਾ।
ਅੱਛਾ ਜੀ, 725 ਦਾ।
ਆਹ ਤਿਤਲੀਆਂ ਵਾਲਾ ਸੂਟ ਆ ਗਿਆ ਜੀ।
ਲਓ ਜੀ, ਤਿਤਲੀਆਂ ਬਣੀਆਂ ਹੋਈਆਂ ਕਢਾਈ ਦੀਆਂ।
ਆਹ ਚੁੰਨੀ ਤੇ ਵੀ ਤਿਤਲੀਆਂ ਬਣੀਆਂ ਹੋਈਆਂ ਆ।
ਤਿਤਲੀਆਂ ਵਾਲੇ ਸੂਟ ਆ ਜੀ।
ਇਹ 500 ਰੁਪਏ ਦਾ ਲਾਵਾਂਗੇ ਜੀ।
ਅੱਛਾ ਜੀ, 500 ਰੁਪਏ ਦਾ ਤਿਤਲੀਆਂ ਵਾਲਾ।
500 ਰੁਪਏ ਦੇ ਦੇਣਾ ਭਾਜੀ, ਇਹਦੀ ਆਫਰ ਆ ਸੂਟ ਦੀ।
ਕਿੰਨੇ ਇਹ 'ਚ ਕਲਰ?
ਇਹ 'ਚ ਛੇ ਕਲਰ ਆਣਗੇ ਜੀ।
ਠੀਕ ਹੈ ਜੀ।
ਇੱਕ ਆਹ ਦੇਖੋ ਜੀ, ਮੋਰਾਂ ਵਾਲਾ ਸੂਟ ਆਇਆ ਜੀ।
ਇਹ ਕਿਹੜਾ ਮੋਰਾਂ ਵਾਲਾ ਜੀ? ਲਓ ਜੀ, ਮੋਰ।
ਔਰ ਇਹਦੀ ਆ ਚੁੰਨੀ ਵੀ ਪਿਓਰ ਮੋਰਾਂ ਵਾਲੀ ਆ ਜੀ।
ਲਓ ਜੀ, ਮੋਰਾਂ ਵਾਲੀ ਚੁੰਨੀ ਤੇ ਮੋਰਾਂ ਵਾਲਾ ਸੂਟ। ਆ ਜਾਓ ਭੈਣ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਲੈ ਕੇ ਸੋਨੂ।
ਰੇਂਜ ਇਹਦੀ ਵੀ 750 ਰੁਪਏ ਲੱਗੂਗੀ ਭਾਜੀ।
ਅੱਛਾ ਜੀ, 750।
ਹਾਂਜੀ।
ਠੀਕ ਹੈ।
ਇੱਕ ਆਹ ਆਇਆ ਜਾਮ ਸਾਟਨ ਦੇ ਉੱਤੇ ਸੂਟ ਭਾਜੀ। ਆਹ ਦੇਖੋ ਭਾਜੀ, ਡਿਜ਼ਾਈਨ ਨਿਗਾਹ ਕਰਾਓ ਨੀਚੇ ਤੋਂ ਦੇਖੋ ਉੱਪਰ ਤੱਕ ਜੀ।
ਲਓ, ਡਿਜ਼ਾਈਨ ਦੇਖੋ ਜੀ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਆ ਤੇ ਵਧੀਆ ਵਧੀਆ ਕਲਰ ਆ, ਵਿਆਹਾਂ ਤੇ ਪਾਉਣੇ ਵਾਲੇ ਕਲਰ ਆ।
ਦੇਖੋ ਜੀ, ਆਹ ਇਹਦੀ ਚੁੰਨੀ ਆ ਜੀ।
ਚੁੰਨੀ ਆ ਜੀ।
ਰੇਂਜ ਕੀ ਕੱਢੀ ਆ? 550 ਰੁਪਈਆ ਜੀ।
ਇਹਦੀ ਰੇਂਜ 550 ਜੀ।
ਆਹ ਇੱਕ ਹੋਰ ਚੀਜ਼ ਆ ਜੀ। ਆਹ ਦੇਖੋ ਜੀ, ਇਹਨਾਂ ਨੂੰ ਤੋਹਫਾ ਦੇ ਦਿੰਦੇ ਆ ਜੀ ਅੱਜ। ਇਹ ਆਫਰ ਪ੍ਰਾਈਸ ਆ ਜੀ ਸੂਟ ਦਾ, ਦਿਖਾਲ ਦਿਓ।
ਕੀ ਦਾ ਮਤਲਬ ਆਫਰ ਕੀ ਇਹਦੇ ਚ ਆਫਰ ਹੈ?
ਮਾਰਕੀਟ 'ਚ 600 ਰੁਪਏ ਦਾ ਵਿਕਦਾ ਆ।
ਹਾਂਜੀ।
ਆਪਣਾ ਇੱਕੋ ਰੇਟ ਹੋਊਗਾ 475 ਰੁਪਏ।
ਅੱਛਾ ਜੀ, ਨਾਲ 5 ਰੁਪਏ ਖੁੱਲ੍ਹੇ ਲੈ ਕੇ ਆਉਣਾ।
ਹਾਂਜੀ, ਪੰਜ ਆਪਣੇ।
ਪੰਜਾਂ ਪੰਜਾਂ ਦੇ ਢੈਫੇ ਅਰੇਂਜ ਕਰਨੇ ਪੈਣੇ ਆ ਨਾ।
ਹਾਂਜੀ।
ਚਲੋ ਵਧੀਆ ਗੱਲ ਆ।
475 ਰੁਪਏ ਦਾ ਜੀ।
475 ਦਾ।
ਆਹ ਲਓ ਭਾਜੀ, ਇੱਥੇ ਵੀ ਆਫਰ ਆ ਭਾਜੀ।
ਇਹ ਤੇ ਕੀ ਆਫਰ ਹੈ ਜੀ?
500 ਰੁਪਏ ਦਾ।
ਅੱਛਾ, ਇਹ 500 ਰੁਪਏ ਦਾ, 475 ਦਾ ਸੀ, ਇਹ 500 ਦਾ।
500 ਰੁਪਏ ਦਾ ਜੀ। ਇਹ ਸਾਰੇ 600, 650 ਵਾਲੇ ਸੋ। ਚੁੰਨੀ ਦੇਖੋ, ਪੂਰੀ ਕਢਾਈ ਵਰਕ ਹੋਈ ਜੋ ਆ ਚੁੰਨੀ ਤੇ।
ਬਹੁਤ ਹੀ ਵਧੀਆ।
ਇਸ ਤੋਂ ਬਾਅਦ ਵਿੱਚ ਇੱਕ ਆਪਾਂ ਹੋਰ ਆਫਰ ਦੇਣ ਲੱਗੇ ਆ, ਸ਼ੀਸ਼ਿਆਂ ਵਾਲਾ, ਅੰਬੀਆਂ ਵਾਲਾ ਸੂਟ, ਪਿਓਰ ਨੈਚੁਰਲ ਕਰੇਪ ਤੇ ਪੀਸ।
ਲਓ ਜੀ, ਸ਼ੀਸ਼ਿਆਂ ਵਾਲਾ, ਅੰਬੀਆਂ ਵਾਲਾ ਸੂਟ ਕਹਿ ਰਹੇ ਆ।
ਪਿਓਰ ਨੈਚੁਰਲ ਕਰੇਪ ਤੇ ਆ ਜੀ। ਆਹ ਇਹਦੀ ਚੁੰਨੀ ਆ ਜੀ।
ਇਹਦਾ ਕੀ ਰੇਟ ਆ?
ਕੀ ਰੇਟ ਦੇ ਦਈਏ, ਤੁਸੀਂ ਦੱਸ ਦਿਓ।
ਇਹ ਤੁਸੀਂ ਦੇਖੋ ਜੀ।
ਮਾਰਕੀਟ ਰੇਟ 1250 ਰੁਪਏ ਆ, ਆਪਾਂ ਦੱਸੋ ਕੀ ਦਈਏ ਹੁਣ, ਤੁਹਾਡੇ ਤੇ ਆ ਜੀ ਅੱਜ।
ਨਹੀਂ ਜੀ, ਮੈਂ ਨਹੀਂ ਕੁਝ ਵੀ ਕਹਿ ਸਕਦਾ ਇਹ ਤੇ। ਮੇਰੇ ਤੋਂ ਵੱਧ ਘੱਟ ਬੋਲ ਹੋ ਗਿਆ, ਕੋਈ ਫਾਇਦਾ ਨਹੀਂ ਹੈਗਾ, ਤੁਸੀਂ ਆਪਣਾ ਰੇਟ ਲਾਓ।
600 ਤੇ 50 ਰੁਪਏ।
650 ਰੁਪਏ 'ਚ ਹੈ।
ਹਾਂਜੀ, ਆਹ ਡਿਜ਼ਾਈਨ ਦਿਖਾ ਲਓ, 5 ਮੀਟਰ ਕੱਪੜਾ, ਪਿਓਰ ਨੈਚੁਰਲ ਕਰੇਪ ਹੋਊਗਾ। ਇਹਦੇ ਵਿੱਚ ਰੰਗ ਮਿਲਣਗੇ ਜੀ ਦੋ, ਇੱਕ ਮਸਟਰਡ ਸ਼ੇਡ ਆ ਜੀ, ਇੱਕ ਰਾਇਲ ਬਲੂ ਕਲਰ ਆ ਜੀ।
ਠੀਕ ਆ ਜੀ।
ਆਹ ਚੀਜ਼ ਦੇਖੋ।
ਬਹੁਤ ਹੀ ਪਿਆਰੇ ਪਿਆਰੇ ਕਲਰ ਆ। ਆਜੋ ਭੈਣ ਜੀ, ਬੱਗਾ ਸਿਲਕ ਸਟੋਰ, ਅੱਡਾ ਦੁਸਾਂਝ ਕਲਾਂ, ਸੋਨੂ ਸੰਦੀਪ ਦੇਣ ਲੈਣ ਵਾਸਤੇ। ਹਾਂਜੀ।
ਭਾਜੀ, ਦੇਣ ਲੈਣ ਵਾਸਤੇ ਵੀ ਆਪਣੇ ਕੋਲ ਵੈਰਾਈਟੀ ਹੈਗੀ ਸੂਟਾਂ ਦੀ, 250 ਰੁਪਈਆ, 300 ਰੁਪਈਆ, 350 ਰੁਪਈਆ।
ਅੱਛਾ ਜੀ।
ਉਹ ਵੀ ਆਪਣੇ ਕੋਲ ਮਿਲੂਗੀ। ਦੇਣ ਲੈਣ ਵਾਸਤੇ ਸ਼ਰਟਾਂ ਚਾਹੀਦੀਆਂ ਆ, ਪੈਂਟਾਂ ਚਾਹੀਦੀਆਂ ਆ ਔਰ ਟਾਵਲ ਆਪਣੇ ਕੋਲ 45 ਰੁਪਏ ਤੋਂ ਲੈ ਕੇ 300 ਰੁਪਏ ਤੱਕ ਆਪਣੇ ਕੋਲ ਵਧੀਆ ਟਾਵਲ ਹੈਗਾ ਆ ਜੀ।
ਚਲੋ, ਬਹੁਤ ਬਹੁਤ ਧੰਨਵਾਦ ਜੀ ਸੋਨੂ ਜੀ। ਸੋ ਆਓ, ਬੱਗਾ ਸਿਲਕ ਸਟੋਰ, ਅੱਡਾ ਦੁਸਾਂਝ ਕਲਾਂ, ਸੋਨੂ ਸੰਦੀਪ ਬੱਗਾ ਨੇ ਲਾਤੀਆਂ ਰੌਣਕਾਂ। ਬਹੁਤ ਬਹੁਤ ਧੰਨਵਾਦ।